ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਸੱਤਵਾਂ ਅੱਠਵਾਂ ਦਿਨ ਆ ਮਿਸਤਰੀ ਦਾ, ਕੰਮ ਆਪਣਾ ਚੱਲੀ ਜਾਂਦਾ ਤੇ ਦਿਖਾਉਣੇ ਆ ਤੁਹਾਨੂੰ। ਲੇਬਰ ਵਾਲੇ ਵੀ ਅੱਜ ਆਪਣੇ ਪਿੰਡੋਂ ਹੀ ਲੈ ਲਿਆ ਇੱਕ ਮਿਸਤਰੀ ਨਾਲ ਸੀ, ਜਿਹੜੇ ਦੋ ਉਹ ਆਪਾਂ ਬੰਦ ਕਰਤੇ, ਉਹਨਾਂ ਦੀ ਲੇਬਰ ਮਹਿੰਗੀ ਸੀ। ਤੇ ਕੰਮ ਦਿਖਾਉਣੇ ਤੁਹਾਨੂੰ ਆਪਣਾ ਕਿੱਥੇ ਤੱਕ ਪੂਰ ਚੜ੍ਹ ਗਿਆ। ਲਓ ਜੀ, ਇਹ ਆਪਣੇ ਪਿੰਡੋਂ ਹੀ ਪੁੱਛ ਲਿਆ ਬੰਦਾ, ਕੌਲੇ ਢਾਉਣੇ ਸੀਗੇ ਆਪਾਂ ਨੇ। ਇਹ ਕੌਲੇ ਇੱਥੇ ਰੱਖਣੇ ਆ ਆਪਾਂ ਨੇ ਅੰਦਰ। ਕੌਲੇ ਪਿੱਛੇ ਹਟਾ ਕੇ ਇੱਥੇ ਰੱਖਾਂਗੇ ਆਪਾਂ। ਇਹ ਆਪਣੀਆਂ ਨਿਉਆਂ ਨੇ। ਲਓ ਜੀ, ਨਿਉਆਂ ਸਾਰੀਆਂ ਨਿਕਲ ਗਈਆਂ ਸੀ। ਇਹ ਹੋ ਗਿਆ ਆਪਣਾ ਬਰਾਂਡਾ। ਇਹਦੇ ਵਿੱਚ ਜੋ ਮਰਜ਼ੀ ਖੜ੍ਹਾਈ ਚੱਲ, ਟਰੈਕਟਰ, ਟਰਾਲੀ, ਕਾਰ, ਕੁਛ ਮਰਜ਼ੀ ਖੜ੍ਹਾ ਲਈਏ ਆਪਾਂ, ਇਹ ਓਪਨ ਰਹੂਗਾ। ਤੇ ਉਹ ਅਗਲਾ ਹੋ ਗਿਆ ਆਪਣਾ ਰੂਮ, ਕਮਰਾ। ਉਹਨੂੰ ਚਾਹੇ ਆਪਾਂ ਬੈੱਡਰੂਮ ਦੇ ਤੌਰ 'ਤੇ ਵਰਤ ਲਈਏ, ਚਾਹੇ ਡਰਾਇੰਗ ਰੂਮ ਦੇ ਤੌਰ 'ਤੇ। ਤੇ ਇਹ ਉੱਪਰ ਕੰਧ ਚੱਕਤੀ ਹੈ ਮਿਸਤਰੀ ਨੇ, ਇਸ ਤੋਂ ਇੱਥੇ ਤੱਕ ਆਪਣੀਆਂ ਨਿਉਆਂ ਆ ਗਈਆਂ। ਇਹ ਉੱਪਰ ਕੰਧ ਸਟਾਰਟ ਕਰੀ ਹੋਈ ਆ, ਹੁਣ ਦੇਖਦੇ ਹਾਂ ਕਿੱਥੇ ਤੱਕ ਜਾਂਦੀ ਹੈ। ਸ਼ਾਇਦ ਇੱਥੇ ਤੱਕ ਲਿਜਾ ਕੇ ਕੰਧ ਬੰਦ ਕਰਾਂਗੇ। ਤੇ ਕੰਮ ਚੱਲ ਰਿਹਾ ਮਾਰੋ ਮਾਰ। ਆਹ ਕੌਲੇ ਢਾਉਣੇ ਨੇ ਅੱਜ, ਇਹ ਦੋਨੇ ਕੌਲੇ ਢਾਹ ਕੇ, ਆਹ ਕੌਲਾ ਢਾਹ ਕੇ ਇਹ ਕੰਧ ਦੇ ਵਿੱਚ ਕਰ ਦਾਂਗੇ ਤੇ ਉਹ ਢਾਹ ਕੇ ਇਹ ਕੰਧ ਦੇ ਅੰਦਰ ਕਰ ਦਾਂਗੇ। ਫਿਰ ਇੱਥੋਂ ਇਹਨੂੰ ਕੰਧ ਨੂੰ ਆਪਾਂ ਗੋਲਾਈ ਦੇ ਦਾਂਗੇ ਦੋਨੇ ਸਾਈਡਾਂ ਤੋਂ।
ਕਦੇ ਮੈਂ ਤੇਰਾ ਮਾੜਾ ਧਿਆਨ ਇੱਧਰ।
ਦਰ ਪਰੇ ਹੋ ਜੀ। ਕੌਲਾ ਤਾਂ ਹਿਲਦਾ ਪੂਰਾ ਜਦੋਂ ਘਣ ਮਾਰਦਾ। ਤੇ ਇਹ ਆਪਾਂ ਬਾਹਰੋਂ ਕੰਧ ਨੂੰ ਡਿਜ਼ਾਈਨ ਦੇਈ ਜਾਂਦੇ ਹਾਂ। ਪੂਰਾ ਤਿਆਰ ਹੋਏ ਤਾਂ ਬਣੇ ਤੋਂ ਦਿਖਾਵਾਂਗੇ ਤੁਹਾਨੂੰ ਆਪਾਂ।
ਹੋਰ ਕਰ ਹੋਰ ਕਰਨੀ।
ਆਹ ਕੰਮ ਨਿਬੜ ਤੋਂ ਫਿਰ ਆਪਾਂ ਅੰਦਰ ਭਰਤ ਪਾਵਾਂਗੇ ਇਹਦੇ ਨਿਉਆਂ ਦੇ ਵਿੱਚ। ਆਹ ਪੱਤੀ ਜੀ ਤਾਂ ਕੱਢ ਲਾ, ਕੰਮ ਆਊ ਆਪਣੇ। ਹਾਂ, ਪੱਤੀਆਂ ਬਚਾ ਕੇ ਕੱਢ ਲਈ, ਸ਼ਾਇਦ ਥੱਲੋਂ ਮੋੜੀ ਨਾ ਹੋਵੇ।
ਹਾਂ, ਇੱਟ ਜੀ ਵੀ ਲਾਈ ਦੇ ਇੱਧਰਲੀ।
ਪੈਪ ਪੂਪ ਜਿਹਾ ਤਾਂ ਟੁੱਟ ਗਈ ਇਹ ਤਾਂ ਹੁਣ ਦੇਖੀ ਆ, ਤੋੜ ਦੀ ਇਹਦੇ ਵਿੱਚ ਜਮਾ ਹੀ ਫਸਿਆ ਹੋਇਆ ਗੋਲ ਕਰਕੇ, ਜਿਵੇਂ ਇੱਧਰੋਂ ਆ ਉਵੇਂ ਹੀ ਇੱਧਰ ਆ ਕੁੰਡਾ ਇਹਦੇ।
ਇਹਦਾ ਢਾਹੇ ਤੋਂ ਨਿਕਲੇ ਫਿਰ।
ਇਹ ਤਾਂ ਬਾਅਦ ਚ ਨਿਕਲ ਉਰਾਂ ਕੋਈ ਨਾ।
ਹਾਂ ਹਾਂ, ਬਾਅਦ ਚ ਕਰ ਦਾਂਗੇ। ਪੈਪ ਬੰਦ ਹੋ ਜੂ ਕੋਈ।
ਹੈਂ? ਨਾ ਨਾ, ਭੰਨ ਦੇ, ਕੁਛ ਨਹੀਂ ਹੁੰਦਾ, ਇਹ ਤਾਂ ਆਪਣੇ ਕੀ ਕਰਾਉਣਾ।
ਗੋਲ ਆ ਇਹ, ਕੌਲਾ ਹੀ ਡਿੱਗੂ, ਕੌਲਾ ਹੀ ਡਿੱਗੂ ਪਹਿਲਾਂ।
ਇਹ ਗੋਲ ਆ ਦੂਜਾ ਨਾ, ਉਨੀ ਇਹ ਥੱਲੇ ਨੂੰ ਹੋਊਗਾ ਜਿੰਨਾ ਉੱਪਰ ਨੂੰ ਆ। ਐਵੇਂ ਕੰਧਾਂ ਜਿਹੀਆਂ ਕੱਢੀਆਂ ਦਾ ਨਾਸ ਮਾਰਦੇ ਇਹ।
ਲਓ ਜੀ, ਚੱਲੀ ਜਾਂਦਾ ਕੰਮ ਕਾਰ। ਕੰਮ ਬਸ ਕੰਧ ਦਾ ਤਕਰੀਬਨ ਆਪਣਾ ਇੱਕ ਅੱਧਾ ਰਦਾ ਹੀ ਰਹਿ ਗਿਆ ਲੱਗਣ ਵਾਲਾ, ਚਾੜ੍ਹੀ ਜਾਂਦਾ ਮਿਸਤਰੀ। ਉੱਪਰੋਂ ਇੰਨੀ ਗੁਲਾਈ ਰਹਿ ਗਈ ਇੱਧਰ ਨੂੰ ਮੋੜਨ ਵਾਲੀ ਇਸ ਜਗ੍ਹਾ ਦੇ ਉੱਤੇ। ਇਹ ਵੀ ਉਮੀਦ ਆ ਵੀ ਸ਼ਾਇਦ ਮੋੜ ਜੇ ਮਿਸਤਰੀ, ਬਾਕੀ ਉਹਦੇ ਸਿਰ 'ਤੇ ਆ ਕੰਮ ਸਾਰਾ। ਇੱਧਰਲਾ ਵੀ ਬੰਦੇ ਨੇ ਕੌਲਾ ਸਾਰਾ ਢਾਹ ਤਾ, ਆਹ ਇੱਟਾਂ ਕੱਢਣ ਲੱਗਿਆ ਹੋਇਆ ਇੱਧਰੋਂ ਵੀ ਕੰਧ ਨੂੰ, ਫਿਰ ਐਂ ਗੁਲਾਈ ਦੇਣੀ ਆ ਆਪਾਂ ਨੇ, ਆਹ ਕੌਲੇ ਦੇ ਨਾਲ ਲਾਉਣੀ ਆ। ਦਿਹਾੜੀਆ ਹੋਰ ਕੋਈ ਮਿਲਿਆ ਨਹੀਂ ਅੱਜ ਤਾਂ, ਆਪਾਂ ਨੂੰ ਨਾਲ ਲੱਗਣਾ ਪੈ ਗਿਆ। ਉੱਧਰ ਸਾਡਾ ਦੂਜਾ ਬੰਦਾ ਲੱਗਿਆ ਇੱਟਾਂ ਫੜਾਉਣ ਮਿਸਤਰੀ ਨੂੰ। ਆਹ ਡਿਜ਼ਾਈਨ ਪਾਏ ਨੇ ਵਿੱਚ, ਇਹ 'ਤੇ ਟਾਈਲਾਂ ਟੂਲਾਂ ਲੱਗਣਗੀਆਂ ਵਿੱਚ, ਲਾਈਟਾਂ ਲੱਗਣਗੀਆਂ ਇਹਦੇ, ਲਾਈਟਿੰਗ ਕਰਨੀ ਆ ਵਿੱਚ ਇਹਦੇ, ਟਾਈਲਾਂ ਵਗੈਰਾ ਲਾ ਕੇ ਪੂਰੀ ਲੁੱਕ ਬਣੀ ਤਾਂ ਇਹਦੀ ਦਿਖਾਵਾਂਗੇ ਤੁਹਾਨੂੰ ਆਪਾਂ ਵੀ ਕੀ ਬਣਦਾ ਕੰਧ ਦਾ। ਨੀਚੇ ਵੀ ਆਪਾਂ ਟਾਈਲ ਲਾ ਦੇਣੀ ਆ, ਫਿਰ ਉਸ ਤੋਂ ਉੱਪਰ ਆਪਾਂ ਬਾਲ ਪੱਟੀ ਕਰ ਦੇਣੀ ਆ। ਫਿਰ ਇਹਦੇ ਵਿੱਚ ਅਲੱਗ ਕਲਰ ਦੀ ਟਾਈਲ, ਇਹਦੇ 'ਤੇ ਅਲੱਗ ਕਲਰ ਦੀ ਟਾਈਲ, ਅਤੇ ਇਹਦੇ ਵਿੱਚ ਅਲੱਗ ਤਰ੍ਹਾਂ ਦੀ ਲਾਈਟਿੰਗ, ਇਹਦੇ 'ਚ ਅਲੱਗ ਅਲੱਗ ਤਰ੍ਹਾਂ ਦੀ ਲਾਈਟਿੰਗ ਹੋਣੀ ਆ। ਫਿਰ ਐਂ ਚੱਲੂਗਾ ਕੰਮ ਸਾਰੇ ਦਾ ਸਾਰਾ।
ਬਾਕੀ ਚੱਲੀ ਜਾਂਦਾ ਕੰਮ। ਇੱਟ ਰੋੜਾ ਸਾਰਾ ਬਾਹਰ 'ਚ ਸਿੱਟ ਰੱਖਿਆ ਸੀ ਤਾਂ। ਰੇਤਾ ਵੀ ਥੋੜ੍ਹਾ ਰਹਿ ਗਿਆ, ਸਮਾਨ ਵੀ ਲੈ ਕੇ ਆਉਣਾ ਪਊ ਹੋਰ। ਬਾਕੀ ਮਿਸਤਰੀ ਕਹਿੰਦਾ ਸਾਡੇ ਨਗਰ ਕੀਰਤਨ ਆ, ਰੰਗੀਆਂ ਦਾ ਮਿਸਤਰੀ ਆ ਇਹ। ਪਰਸੋਂ ਨੂੰ 11-12 ਤਰੀਕ ਦਾ ਪ੍ਰੋਗਰਾਮ ਆ, ਕਹਿੰਦਾ 2 ਦਿਨ ਮੈਥੋਂ ਆਇਆ ਨਹੀਂ ਜਾਣਾ। ਮੈਂ ਕਿਹਾ ਫਿਰ ਜਲਦੀ ਤੋਂ ਜਲਦੀ ਨਿਬੇੜ ਕੰਮ ਭਾਈ। ਚਲੋ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਹੋਵੋਗੇ। ਲਓ ਜੀ, ਦੂਜਾ ਦਿਨ ਅੱਜ। ਰਾਤ ਆਪਾਂ ਕੰਮ ਚਲੇ ਗਏ ਸੀ, ਬਲੌਗ ਸ਼ੂਟ ਨਹੀਂ ਹੋਇਆ। ਕੱਲ੍ਹ ਤੁਹਾਨੂੰ ਆਪਾਂ ਆਪਣਾ ਕੰਮ ਦਿਖਾਇਆ ਚੱਲਦਾ ਹੋਇਆ ਇਸੇ ਵੀਡੀਓ ਦੇ ਵਿੱਚ। ਤੇ ਇਹ ਆਪਣਾ 2 ਦਿਨ ਦਾ ਬਲੌਗ ਆ ਹੁਣ, ਜਿਹੜਾ ਆਪਾਂ ਅੱਜ ਤੁਹਾਨੂੰ ਪਾ ਰਹੇ ਹਾਂ। ਇਹ 2 ਦਿਨ ਦਾ ਇਕੱਠਾ ਇਕੱਠਾ ਬਲੌਗ ਪਾਇਆ ਆਪਾਂ ਨੇ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਸਕੂਲ ਦੇ ਵਿੱਚ, ਗੇੜਾ ਲਾਉਣ ਆਏ ਆਂਗੇ ਸਕੂਲ ਵੈਨ ਦਾ। ਧੂਰੀ ਧੂਰੀ ਸਕੂਲ ਆ, ਪਾਇਨੀਅਰ ਇੰਟਰਨੈਸ਼ਨਲ ਸਕੂਲ ਆ। ਉੱਥੇ ਆਪਾਂ ਸਕੂਲ ਵੈਨ ਦਾ ਗੇੜਾ ਲਾਉਣ ਆਏ ਹੋਏ ਹਾਂ ਕਿਸੇ ਮੁੰਡੇ ਦਾ। ਤੇ ਬਾਕੀ ਘਰੇ ਅੱਜ ਮਿਸਤਰੀ ਆਇਆ ਨਹੀਂ ਹੈਗਾ, ਕੱਲ੍ਹ ਨੂੰ ਆਉਣਾ ਗਾ। ਤੇ ਬਾਕੀ ਕੰਮ ਕਾਰ ਤੁਹਾਨੂੰ ਆਪਾਂ ਦਿਖਾਵਾਂਗੇ ਘਰੇ ਚੱਲ ਕੇ ਅੱਜ ਕੀ ਕੁਛ ਨਿਬੇੜਿਆ ਘਰਦਿਆਂ ਨੇ। ਥੋੜ੍ਹੀ ਬਹੁਤੀ ਇੱਟਾਂ ਉੱਟਾਂ ਜਿਹੀਆਂ ਸਾਫ਼ ਕਰਨ ਵਾਲੀਆਂ ਸੀਗੀਆਂ, ਉਹ ਦੇਖਦੇ ਹਾਂ। ਦੱਸ ਕਹਿ ਕੇ ਆਇਆ ਸੀ ਮੈਂ ਮੇਰੇ ਭਰਾ ਹੋਰਾਂ ਨੂੰ ਵੀ ਕਰ ਦਿਓ, ਤੇ ਚੱਲ ਕੇ ਦਿਖਾਵਾਂਗੇ ਤੁਹਾਨੂੰ ਫਿਰ ਕੀ ਕੁਛ ਕੀਤਾ ਕੀ ਨਾ ਉਹਨਾਂ ਨੇ। ਤੇ ਫਿਲਹਾਲ ਤਾਂ ਆਪਾਂ ਆਹ ਵੈਨ ਲੈ ਕੇ ਆਏ ਹੋਏ ਆਪਾਂ, ਛੋਟਾ ਜਿਹਾ ਹਾਥੀ। ਤੇ ਆਹ ਸਕੂਲ ਆ ਇੱਥੋਂ ਦਾ। ਇਹ ਸਕੂਲ ਦੇ ਵਿੱਚ ਰਾਊਂਡ ਲਾਉਣ ਆਏ ਆ ਆਪਾਂ ਅੱਜ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅੱਗੇ। ਲਓ ਜੀ, ਤੁਰੇ ਹੋਏ ਆ ਆਪਾਂ, ਸਕੂਲੋਂ ਛੁੱਟੀ ਮਿਲ ਗਈ ਸੀ ਆਪਾਂ ਨੂੰ, ਨਿਕਲੇ ਹੋਏ ਆ ਹੁਣ ਆਪਾਂ। ਸੜਕ ਨਵੀਂ ਬਣੀ ਆ, ਪਹਿਲਾਂ ਇਹ ਬਹੁਤ ਖਰਾਬ ਸੀ ਸੜਕ ਸਾਰੀ ਦੀ ਸਾਰੀ, ਵਧੀਆ ਬਣ ਗਈ ਹੁਣ। ਪਹਿਲਾਂ ਸਾਰੀ ਤੇ ਉਖਲੀਆਂ ਟੋਏ ਸੀਗੇ।
ਚਲੋ ਬਣੇ ਰਹੋ ਵੀਡੀਓ ਦੇ ਨਾਲ, ਹੁਣ ਆਪਾਂ ਤੁਹਾਨੂੰ ਘਰੇ ਚੱਲ ਕੇ ਮਿਲਦੇ ਆਂ। ਖੜ੍ਹਾਤੀ ਆ ਗੱਡੀ ਆਪਾਂ, ਵੈਨ ਛੱਡਿਆ ਬਾਈ ਦੇ ਘਰੇ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਆਪਣੇ ਨਾਲ ਦੇ ਪਿੰਡ ਤੋਂ 4 ਕਿਲੋਮੀਟਰ ਤੇ ਗੱਡੀ ਖੜ੍ਹਦੀ ਆ ਬਾਈ ਦੇ ਘਰੇ, ਤੇ ਉੱਥੋਂ ਲੈ ਕੇ ਗਏ ਸੀਗੇ ਆਪਾਂ ਗੱਡੀ ਸਕੂਲ ਨੂੰ। ਤਾਂ ਬਸ ਹੁਣ ਚੱਲੇ ਆਂ ਘਰ ਨੂੰ ਆਪਾਂ, ਤੇ ਚਲੋ ਮਿਲਦੇ ਆਂ ਫਿਰ ਤੁਹਾਨੂੰ ਆਪਾਂ ਘਰੇ ਚੱਲ ਕੇ। ਲਓ ਵੀ ਆ ਗਏ ਪਿੰਡ ਆਪਾਂ। ਗੱਡੀ ਲਾਤੀ ਇੱਥੇ ਗੁਆਂਢੀਆਂ ਨੇ। ਮਿਸਤਰੀ ਅੱਜ ਆਇਆ ਨਹੀਂ। ਕੰਧ ਆਪਣੀ ਇੱਥੇ ਪਹੁੰਚ ਗਈ ਆ, ਬਸ ਇੱਥੇ ਲੈਂਟਰ ਹੀ ਲਾਉਣਾ ਉੱਤੇ ਹੁਣ ਇਹਦੇ। ਚੱਕ ਵੀ ਗੱਡੀ ਆਪਾਂ ਇੱਧਰ ਹੀ ਖੜ੍ਹਾਤੀ ਆ। ਹਲੇ ਆਹ ਵੀ ਇੱਟਾਂ ਸਾਫ਼ ਕਰਨੀਆਂ ਨੇ, ਸਾਫ਼ ਕਰਕੇ ਇੱਧਰ ਚੱਠਾ ਲਾਉਣਾ ਇੱਥੇ ਇਹਦੇ ਨਾਲ। ਛਾਲਾ ਗੇਟ ਚੋਂ ਤਾਂ ਸਾਫ਼ ਕਰਤੀਆਂ ਇੱਟਾਂ ਇਹਨਾਂ ਨੇ। ਬੰਦਾ ਸਾਡਾ ਟਰੈਕਟਰ ਸਟਾਰਟ ਕਰੀ ਖੜ੍ਹਾ। ਚਲ ਕੂੜ ਕਬਾੜ ਜਾ ਛੱਡਤਾ ਇਹਦੇ ਚ ਨਿਵਾਂ ਦੇ ਵਿੱਚ। ਕੱਲ੍ਹ ਜਿਹੜੇ ਕੌਲੇ 'ਚ ਲੈਂਟਰ ਜਿਹਾ ਭੰਨਿਆ ਸੀ, ਉਹ ਇਹਦੇ ਵਿੱਚ ਡਿੱਗ ਗਿਆ ਸਾਰਾ, ਇੱਥੇ ਮਾਰਿਆ। ਭਰਤ ਦੇ ਥੱਲੇ ਦਾ ਦੱਬ ਦਾਂਗੇ ਚੱਲ ਇਹਨੂੰ ਸਾਰੇ ਕਾਹੇ ਨੂੰ। ਇੱਧਰ ਇੱਟਾਂ ਪਈਆਂ ਨੇ, ਕੱਢ ਦਾਂਗੇ ਬਾਹਰੇ। ਗੇਟ ਲਾ ਕੇ ਵੀ ਇੱਧਰ ਰੱਖਤੇ ਸੀ ਆਪਾਂ। ਲਓ ਵੀ ਮਿੱਤਰੋ, ਆਪਾਂ ਹੁਣ ਸਰ ਚੱਲ ਪਏ ਵਰਕਸ਼ਾਪ ਤੇ ਟਰੈਕਟਰ ਲੈ ਕੇ। ਇਹਦੇ ਇੱਥੇ ਪੈਰ ਧਰਨ ਵਾਲੇ ਲਵਾਉਣੇ ਨੇ, ਇੱਥੇ ਪੈਡਲ ਜੇ ਲਵਾਉਣੇ ਆ ਪੈਰ ਧਰਨ ਵਾਲੇ ਇਹਦੇ। ਵਰਕਸ਼ਾਪ ਵਾਲੇ ਮੁੰਡੇ ਨੂੰ ਕਿਹਾ ਹੋਇਆ ਸੀ, ਮੈਂ ਕਿਹਾ ਯਾਰ ਕਰਦੀਂ ਕੰਮ ਮੇਰਾ, ਉਹ ਕਹਿੰਦਾ ਆ ਜਾ ਲਿਆ ਟਰੈਕਟਰ। ਤੇ ਆਪਾਂ ਹੁਣ ਉੱਥੇ ਚੱਲੇ ਆ, ਦਿਖਾਉਣੇ ਆ ਤੁਹਾਨੂੰ ਇਹਦੇ ਪੈਡਲ ਬਣਾਉਣੇ ਆ। ਪਹਿਲਾਂ ਤਾਂ ਆਏਂ ਥੱਲੇ ਪੈਰ ਧਰਨਾ ਔਖਾ ਆ, ਇਸ ਤਰ੍ਹਾਂ ਪੈਰ ਧਰਨਾ ਪੈਂਦਾ, ਨਹੀਂ ਤਾਂ ਫਿਰ ਪਿੱਛੇ ਬੈਠਣਾ ਔਖਾ ਲੱਗਦਾ, ਪਿੱਛੇ ਸੀਟ ਦੇ ਨਾਲ ਢੂਹ ਨਹੀਂ ਲੱਗਦੀ ਹੈਗੀ ਐਂ। ਚੱਲਦੇ ਆ। ਆ ਜਾ ਵੀ ਗੋਰਿਆ।
ਲਓ ਜੀ, ਇਹ ਵਰਕਸ਼ਾਪ ਆ ਆਪਣੀ, ਇੱਥੋਂ ਮੁੰਡਾ ਬਣਾ ਦਿੰਦਾ ਹੈਗਾ। ਤੇ ਲਓ ਜੀ, ਆਹ ਮੁੰਡਾ ਲਾਊ ਪੈਡਲ ਬਣਾਊ ਸਾਡਾ ਗੋਰਾ। ਪ੍ਰਾਈਮਰ ਤਾਂ ਨਹੀਂ ਇਹਨਾਂ ਨੂੰ ਵੱਜਿਆ ਹਾਲੇ, ਹਨਾ? ਵੱਜਿਆ ਹੋਇਆ ਬਸ ਫਿਰ ਇਹਦੇ ਨਾਲ ਦਾ ਰੰਗ ਫਿਰਾ ਦਾਂਗੇ, ਹਨਾ? ਕਾਲਾ ਕਰਦੇ ਚਾਹੇ ਲੀਲਾ ਹੀ ਕਰਦੇ। ਬਸ ਹੁਣ ਇਹਦੇ ਪੈਡਲ ਬਣਾ ਰਹੇ ਹਾਂ ਆਪਾਂ, ਪੈਡਲ ਬਣਾ ਕੇ ਲਾਵਾਂਗੇ ਟਰੈਕਟਰ ਦੇ ਰੇਸ ਵਾਲੇ। ਲਓ ਜੀ, ਵੱਢ ਲਈਆਂ ਪੱਤੀਆਂ। ਆਹ ਪੈਡਲ ਨੇ ਆਪਣੇ ਰੇਸ ਵਾਲੇ, ਆਹ ਲਾਉਣੇ ਟਰੈਕਟਰ ਦੇ। ਆਹ ਦੋਹੇ ਪੈਡਲ ਲਾਉਣੇ ਟਰੈਕਟਰ ਦੇ ਬਣਾ ਕੇ। ਬਸ ਲੱਗਿਆ ਹੋਇਆ ਮੁੰਡਾ। ਲਓ ਵੀ, ਉਹ ਫਿਰਦਾ ਮੁੰਡਾ ਵਰਕਸ਼ਾਪ ਵਾਲਾ, ਬਣਾਤੀ ਗੱਲ ਇਹਨੇ। ਆਹ ਰੇਸ ਲਾਤੀ ਟਰੈਕਟਰ ਦੇ ਆਪਣੇ ਦੇ, ਰੇਸ ਵਾਲੇ ਪੈਡਲ ਬਣਾ ਕੇ ਦੋਨੇ ਲਵਾਤੇ। ਇੱਧਰਲਾ ਇੱਥੇ ਸੈਟਿੰਗ ਕਰਾਈ ਹੈ ਇਹਦੀ ਪੱਤੀ ਦੀ ਇਸ ਤਰ੍ਹਾਂ।
ਖੋਲ੍ਹ ਕੇ ਇਹਨੂੰ ਜਦੋਂ ਕਿਤੇ ਸ਼ਹਿਰ ਗਏ ਰੰਗ ਕਰਾ ਦਾਂਗੇ ਟਰੈਕਟਰ ਨਾਲ ਦੇ ਹੀ ਇਹਦੇ ਤੇ ਸਾਰੇ ਤੇ। ਵਧੀਆ ਗੱਲ ਬਣ ਗਈ ਰੇਸ ਦੀ। ਸੀਟ ਦੇ ਉੱਤੋਂ ਇੱਥੇ ਪੈਰ ਧਰਦੇ ਸੀਗੇ ਜਦੋਂ ਥੱਲੇ, ਤਾਂ ਸੀਟ ਦੇ ਪਿੱਛੇ ਢੂਹ ਨਹੀਂ ਸੀ ਲੱਗਦੀ। ਹੁਣ ਇੱਥੇ ਪੈਰ ਧਰ ਕੇ ਵਧੀਆ ਪਿੱਛੇ ਨੂੰ ਢੂਹ ਲੱਗ ਜਾ ਕਰੂ। ਤੇ ਵਧੀਆ ਗੱਲ ਬਣਾਤੀ। ਕਰੀ ਜਾਂਦਾ ਬਾਕੀ ਤਿਆਰ। ਇੱਧਰੋਂ ਆਹ ਲਾਤਾ। ਕਰੀ ਜਾਂਦਾ ਕੰਮ ਮੁੰਡਾ।